ਚਾਚਾ ਜੀ, ਟੀਵੀ ਵੇਖਣ ਦੇ?
ਹਾਂ ਪੁੱਤ, ਵੇਖ ਕੇ ਹਟਿਆ।
ਤੇ ਸਵੇਰੇ ਕਾਲਜ ਜਾਣਾ ਜੇ।
ਕਿਉਂ, ਕੀ ਹੋਇਆ?
ਪਾ ਵੀਰ ਜੀ ਕਾਲਜ ਚੱਲ ਜਾਂਦੇ ਆ ਘਰੋਂ ਤੇ ਕਾਲਜ ਪਹੁੰਚਦੇ ਨਹੀਂ ਆ। ਟੀਚਰ ਨੇ ਬੁਲਾਇਆ ਵਾ, ਚਾਚੀ ਨੂੰ ਦੱਸਿਆ ਤੇ ਚਾਚੀ ਫਿਰ ਬੋਲਦੇ ਆ ਕਿ ਮੇਰੇ ਮੁੰਡੇ ਦੀ ਆ ਕੇ ਘਰੇ ਸ਼ਿਕਾਇਤਾਂ ਲਾਉਂਦੀ ਆ।
ਨਹੀਂ ਨਹੀਂ, ਮੇਰੀ ਗੱਲ ਸੁਣ, ਕਾਲਜ ਜਾਂਦਾ ਨਹੀਂ?
ਹਾਂਜੀ।
ਜਾਂਦਾ ਨਹੀਂ ਕਾਲਜ?
ਨਾ ਨਾ, ਪਹੁੰਚਦਾ ਹੀ ਨਹੀਂ ਆ ਇੱਥੋਂ ਤੇ ਰੈਡੀ ਸ਼ੈਡੀ ਹੋ ਕੇ ਚੱਲ ਜਾਂਦਾ ਵਾ।
ਤੇ ਕਿੱਥੇ ਜਾਂਦਾ ਪੁੱਤ?
ਕੀ ਪਤਾ ਕਿੱਥੇ ਜਾਂਦਾ ਵਾ।
ਉਹਦੀ ਗਲਤੀ ਆ ਫਿਰ।
ਹਾਂਜੀ, ਮੈਂ ਚਾਚੀ ਨੂੰ ਕਿਹਾ ਸੀ, ਚਾਚੀ ਨੇ ਤੁਹਾਨੂੰ ਸੁਣਾ ਨੀ ਦਿੱਤਾ?
ਮੈਨੂੰ ਚਾਚੀ ਨੇ ਨਹੀਂ ਦਿੱਤਾ- ਦੱਸਿਆ ਕੁਛ।
ਮੈਂ ਚਾਚੀ ਨੂੰ ਪਹਿਲੋਂ ਵੀ ਕਿਹਾ ਸੀ।
ਗਲਤੀ ਹੈ ਪੁੱਤ ਉਹਦੀ।
ਤੇ ਮੈਡਮ ਨੇ ਨੰਬਰ ਮੰਗਿਆ ਵਾ ਤੇ ਤੁਹਾਡਾ ਨੰਬਰ ਦੇ ਦਾਂ?
ਪੁੱਤ, ਨੰਬਰ ਤਾਂ ਦਿੱਤਾ, ਮੇਰੇ ਕੋਲ ਨੰਬਰ ਲੈ ਜਾ ਤੂੰ।
ਹਾਂਜੀ।
ਪਰ ਚੀਜ਼ ਇਹ ਆ ਵੀ ਕਾਲਜ ਕਿਉਂ ਨਹੀਂ ਜਾਂਦਾ ਉਹ? ਕੀ ਚੱਕਰ?
ਉਹ ਕਹਿੰਦੇ ਕਿ ਲੈ ਕੇ ਆਓ ਘਰਦਿਆਂ ਨੂੰ, ਨਾ ਇਹਦੀ ਅਟੈਂਡੈਂਸ ਪੂਰੀ ਆ।
ਬਾਹਰ ਹੀ ਫਿਰਦਾ ਰਹਿੰਦਾ ਫਿਰ ਉਹ?
ਹੋਰ ਕੀ।
ਮੇਰੀ ਗੱਲ ਸੁਣ, ਹੈ ਕਿੱਥੇ ਉਹ?
ਹਵੇਲੀ ਚ ਆ।
ਠੀਕ ਹੈ, ਇੱਕ ਵਾਰ ਭੇਜ ਉਹਨੂੰ ਮੇਰੇ ਵੱਲ।
ਮੈਂ ਨਹੀਂ ਜਾਣਾ ਜੂਣਾ, ਬੋਲਣ ਲੱਗ ਪੈਣਾ, ਤੁਸੀਂ ਆਪੇ ਹੀ ਜਾਓ।
ਤੂੰ ਇੱਕ ਵਾਰ ਸੁਣਾ ਦੇ ਦੇ ਵੀ ਪਾਪਾ ਬੁਲਾਉਂਦਾ।
ਹਾਂਜੀ, ਮੈਂ ਕੋਈ ਨਾ ਕਹਿ ਦੂੰਗੀ।
ਠੀਕ ਆ, ਏਦਾਂ ਕਹਿ ਦੇ।
ਰੀਲ ਬੜੀ ਸੋਹਣੀ ਆ, ਬਣਾਇਆ ਕਰ, ਮਾਂ ਪੁੱਤਾਂ ਦੀ ਸੋਹਣੀ ਲੱਗਦੀ। ਲੈ ਪਾਪਾ ਆ ਗਿਆ ਤੇਰਾ।
ਉਹ ਮੇਰੀ ਗੱਲ ਸੁਣ, ਫੋਨ 'ਚ ਵੜਿਆ ਰਹਿਣਾ, ਚਾਰ ਪੰਜ ਦਿਨ ਹੋ ਗਏ ਤੂੰ ਕਾਲਜ ਨਹੀਂ ਗਿਆ, ਕਿੱਥੇ ਜਾਂਦਾ ਤੂੰ?
ਕਿੰਨੇ ਕਿਹਾ ਤੁਹਾਨੂੰ ਕਾਲਜ ਨਹੀਂ ਗਿਆ? ਹੋਰ ਮੈਂ ਕਿੱਥੇ ਜਾਣਾ, ਰੋਜ਼ ਤੇ ਜਾਣਾ। ਦੱਸ ਮੰਮੀ।
ਹਾਏ ਜਾਂਦਾ ਮੁੰਡਾ ਕਾਲਜ ਹੀ ਜਾਂਦਾ, ਹੋਰ ਉੱਥੇ ਡੰਗਰ ਚਾਰ।
ਉੱਥੇ ਜਾਂਦਾ ਹੀ ਨਹੀਂ ਆ।
ਕੌਣ ਕਹਿੰਦਾ ਤੁਹਾਨੂੰ?
ਮੈਨੂੰ ਕਹਿੰਦਾ, ਕੋਈ ਕਹਿੰਦਾ ਹੋਊਗਾ।
ਲੈ ਪੁੱਤ, ਮੈਨੂੰ ਪਤਾ ਕੌਣ ਕਹਿੰਦਾ ਵਾ।
ਹਾਂ,
ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਦਿੰਦਾ ਫੀਸਾਂ ਹਰ ਮਹੀਨੇ ਉੱਥੇ, ਮੈਂ ਦ- ਜਦੋਂ ਮੰਗਦਾ ਉਦੋਂ ਦਿੰਦਾ ਹੈ, ਤੇ ਤੂੰ ਕਾਲਜ ਜਾਣ ਨਹੀਂ ਡਿਆ, ਚਾਰ ਪੰਜ ਦਿਨ ਹੋ ਗਏ ਆ।
ਉਹ ਕਿਉਂ ਨਹੀਂ ਜਾਣ ਡਿਆ ਮੰਮੀ? ਦੱਸੋ ਨਾ, ਤੁਸੀਂ ਚੁੱਪ ਕਰਕੇ ਸੁਣੀ ਜਾਂਦੇ ਜੇ।
ਜਾਂਦਾ ਵਾ।
ਮੰਮੀ ਨੂੰ ਕੀ ਪੁੱਛਣਾ ਓਏ?
ਮੇਰੀ ਗੱਲ ਸੁਣ, ਮੁੰਡਾ ਕਾਲਜ ਨਹੀਂ ਜਾਂਦਾ ਤੇ ਹੋਰ ਡੰਗਰ ਚਾਰ ਨਹੀਂ ਉੱਥੇ ਜਾਂਦਾ, ਠੀਕ ਆ?
ਆਹੋ, ਹੋਰ ਮੈਂ ਸਾਰਾ ਦਿਨ ਕਿੱਥੇ ਰਹਿਣਾ ਵਾਂ?
ਮੈਨੂੰ ਪਤਾ ਜਿਹੜੀ ਸ- ਮਗਰ ਮਗਰ ਸਪੋਰਟ ਬੋਲਣ ਡਈ ਤੁਹਾਡੇ।
ਕਾਲਜ ਜਾਣਾ ਵਾਂ। ਉਹ ਜਾਣ ਕੇ ਮੇਰੀਆਂ ਸ਼ਿਕਾਇਤਾਂ ਲਾਉਂਦੀ ਆ। ਆਪ ਉਹਨੂੰ ਪੁੱਛੋ ਵੀ ਇੰਨਾ ਇੰਨਾ ਟਾਈਮ ਉੱਥੇ ਕੀ ਕਰਦੀ ਆ। ਮੈਂ ਤੇ ਟਾਈਮ ਨਾਲ ਹੀ ਘਰ ਆ ਜਾਂਦਾ ਵਾਂ।
ਉਹ ਤੋਂ ਟਾਈਮ ਨਾਲ ਆਉਂਦੀ ਆ, ਆਪਣੇ ਟਾਈਮ ਨਾਲ ਆਉਂਦੀ ਆ।
ਹਾਂ, ਮੈਨੂੰ ਘੰਟਾ ਡੇਢ ਘੰਟਾ ਬਾਅਦ ਚ ਹੀ ਆਉਂਦੀ ਆ, ਮੈਂ ਵੀ ਤੇ ਆਉਣਾ ਹੀ ਆ।
ਵੇ ਪੁੱਤ, ਕੋਈ ਫਾਇਦਾ ਨਹੀਂ ਕਹਿਣ ਦਾ, ਗੱਲ ਤੇ ਇਹਨੇ ਉਹਦੇ ਵਾਲੀ ਕਰਨੀ।
ਦਵਿੰਦਰ,
ਉਹ ਕੁੜੀ ਆ, ਉਹਨੂੰ ਨਾ ਕੁਛ ਕਿਹੋ।
ਕੁੜੀ ਆ ਉਹ ਆਪਣੇ ਥਾਂ ਠੀਕ ਆ, ਇਹਦੀ ਹਾਮੀ ਭਰੀ ਜਾ ਤੂੰ, ਹਨਾ?
ਹਾਂ,
ਇੱਕ ਗੱਲ ਸੁਣ ਲੈ ਦਵਿੰਦਰ, ਜਿੱਦਣ ਇਹਦੀ ਮਾੜੀ ਚੰਗੀ ਗੱਲ ਸੁਣ ਲਈ ਨਾ ਤੇ ਛਿੱਤਰ ਮੇਰੇ ਪੈਰੀਂ ਆ, ਨਾ ਤੂੰ ਵਿੱਚ ਆਉਣਾ ਨਾ ਤੇ ਕਿਸੇ ਨੇ ਆਉਣਾ, ਠੀਕ ਆ? ਇਹਦੇ ਸਿਰ 'ਚ ਮਾਰੂੰਗਾ। ਇਹ ਜਾਂਦਾ ਨਹੀਂ, ਚਾਰ ਪੰਜ ਦਿਨ ਹੋ ਗਏ ਕਾਲਜ। ਇਹਨੂੰ ਇਹ ਪੁੱਛ ਵੀ ਜਾਂਦਾ ਕਿੱਥੇ ਆ।
ਕੋਈ ਗੱਲ ਨਹੀਂ, ਉਹਨੂੰ ਤੇ ਮੈਂ ਪੁੱਛਦਾ ਵਾਂ।
ਹਾਏ ਹਾਏ, ਨਹੀਂ, ਕਿਉਂ ਪੁੱਛਣਾ ਤੂੰ? ਕੋਈ ਨਹੀਂ, ਮੈਂ ਹੈਗੀ ਸੈੱਟ ਕਰਨ ਨੂੰ, ਮੈਂ ਕਰਦੀ ਆ। ਇਹ ਸ਼ਿਕਾਇਤਾਂ ਜਿਹੜੀਆਂ ਲਾਉਂਦੀ ਆ, ਇਹਨੂੰ ਮੈਂ ਅੱਗੇ ਵੀ ਆਖਿਆ, ਦੋ ਤਿੰਨ ਵਾਰੀ ਟੋਕਿਆ ਵਾ ਵੀ ਗੱਲ ਦੱਸਣੀ ਹੁੰਦੀ ਮੈਨੂੰ ਦੱਸਿਆ ਕਰ। ਚਾਚੇ ਦੇ ਕੰਨਾਂ 'ਚ ਜਿਹੜਾ ਦੁੰਦਣਾ ਜਿਹਾ ਹੋ ਜਾਂਦੀ, ਹੁਣ ਤੇ ਮੈਂ ਕਰਦੀ ਸੈੱਟ। ਚੱਲ ਹਾਂ ਪੁੱਤ, ਇਹਨੂੰ ਮੈਂ ਪੁੱਛਦੀ ਆ, ਇਹ ਕੌਣ ਹੁੰਦੀ ਮੇਰੇ ਪੁੱਤ ਦੀਆਂ ਸ਼ਿਕਾਇਤਾਂ ਲਾਉਣ ਵਾਲੀ?
ਪੁੱਤ ਨੂੰ ਸਾਂਭ ਲਾ ਹੁਣੇ ਹੀ। ਇਹ ਜਨਾਨੀ ਦਾ ਹਾਲ ਵੇਖ ਲਓ, ਆਪਣੇ ਮੁੰਡੇ ਨੂੰ ਗਲਤੀ ਨਹੀਂ ਕਹਿਣਾ ਮੈਂ ਗਲਤੀ ਕਰਦਾ ਵਾ। ਕਾਲਜ ਤਾਂ ਮੈਨੂੰ ਜਾਣਾ ਹੀ ਪੈਣਾ ਇੱਕ ਤਰ੍ਹਾਂ। ਕੋਈ ਨਹੀਂ, ਮੈਂ ਜਾ ਕੇ ਆਉਣਾ,
ਨਹੀਂ ਮੇਰੀ ਗੱਲ ਸੁਣ ਸਿਮੂ, ਮੈਂ ਤੈਨੂੰ ਕਿੰਨੀ ਵਾਰੀ ਆਖਿਆ ਵੀ ਸ਼ਿਕਾਇਤ ਲਾਉਣੀ ਹੁੰਦੀ ਤੂੰ ਮੈਨੂੰ ਆਖਿਆ ਕਰ। ਤੈਨੂੰ ਮੈਂ ਉਦੋਂ ਹੀ ਮਨਾ ਕੀਤਾ ਸੀ ਨਾ ਆਪਣੇ ਚਾਚੇ ਨੂੰ ਨੀ ਦੱਸਣਾ, ਉਹ ਗੋਲੇ ਗੋਲੇ ਜਾ ਕੇ ਮੁੰਡੇ ਦੇ ਦੁਆਲੇ ਹੋਣ ਡਿਆ ਵਾ।
ਕਿੰਨੀ ਵਾਰ ਤੁਹਾਨੂੰ ਮੈਂ ਘਰੇ ਆ ਕੇ ਸੁਣਾ ਦਿੱਤਾ ਕਿ ਉਹਨੂੰ ਤੁਹਾਨੂੰ ਕਾਲਜ ਬੁਲਾਇਆ ਵਾ, ਤੁਸੀਂ ਇੱਕ ਵਾਰੀ ਵੀ ਗਏ ਨਾ? ਤੁਸੀਂ ਚਾਚਾ ਜੀ ਨੂੰ ਦੱਸਦੇ ਆ।
ਜਾਂਦੇ ਨਾ ਜਾਂਦੇ ਉਹ ਸਾਡਾ ਮੈਟਰ ਆ, ਤੂੰ ਕਾਹਨੂੰ ਚੁੱਕ ਕੇ ਤੇ ਚਾਚੇ ਆਪਣੇ ਨੂੰ ਦੱਸਤਾ? ਉਹ ਮੁੰਡੇ ਦੁਆਲੇ
ਤੇ ਫਿਰ ਤੇ ਮੈਂ ਚਾਚਾ ਜੀ ਨੂੰ ਦੱਸਣਾ ਹੀ, ਕਾਲਜ ਵਾਲੇ ਮੈਨੂੰ ਆ ਕੇ ਕਹਿੰਦੇ ਆ।
ਉਹ ਕਿੰਨੀਆਂ ਕੁ ਸ਼ਿਕਾਇਤਾਂ ਤੇਰੀਆਂ ਦੱਸਦਾ ਵਾ ਸਾਰਾ ਦਿਨ? ਤੂੰ
ਉਹ ਜਾਂਦਾ ਹੋਊਗਾ ਕਾਲਜ ਤੇ ਮੇਰੀਆਂ ਸ਼ਿਕਾਇਤਾਂ ਲਾਊਗਾ।
ਤੂੰ ਵੀ ਸਾਰਾ ਦਿਨ ਬਾਹਰ ਘੁੰਮਦੀ ਆ। ਉਹ ਦੱਸਣ ਡਿਆ ਮੈਨੂੰ ਵੀ ਮੁੰਡੇ ਗੱਲਾਂ ਕਰਦੇ ਵੀ ਜੀਨਾ ਜਿਹਾ ਪਾ ਕੇ ਤੁਰ ਪੈਂਦੀ ਆ ਢੰਗ ਦਾ।
ਸਾਰੇ ਜੀਨਾਂ ਪਾਉਂਦੇ ਆ ਹੁਣ।
ਕੁੜੀਆਂ ਸਿੰਪਲ ਸੂਟਾਂ ਵਿੱਚ ਵੀ ਕਾਲਜ ਆਉਂਦੀਆਂ ਵਾ, ਤੂੰ ਨਹੀਂ ਸਲਵਾਰ ਸੂਟ ਪਾ ਸਕਦੀ?
ਤੈਨੂੰ ਕੀ ਮੈਂ ਸੂਟ ਪਾਵਾਂ ਜਾਂ ਜੀਨ ਪਾਵਾਂ, ਤੈਨੂੰ ਮੇਰਾ ਕੋਈ ਲਾਮਾ ਆਇਆ? ਜਿੱਦਾਂ ਲਾਮਾ ਆਊਗਾ ਨਾ, ਉਦੋਂ ਮੇਰੇ ਨਾਲ ਆ ਕੇ ਗੱਲ ਕਰੀ। ਚਾਰ ਦਿਨ ਹੋਏ ਕਾਲਜ ਨਹੀਂ ਵੜਿਆ ਤੇ ਉੱਤੇ ਆ ਕੇ ਮੇਰੇ ਤੇ ਗੁੱਸੇ ਹੁੰਨਾ ਵਾ। ਹਲੇ ਤੇ ਮੈਂ ਬਾਕੀ ਸ਼ਿਕਾਇਤਾਂ ਨਹੀਂ ਲਾਈਆਂ ਤੇਰੀਆਂ।
ਤੂੰ ਲਾ ਹੀ ਲੈ ਹਾਂ, ਤੂੰ ਹੁੰਨੀ ਕੌਣ ਮੇਰੀਆਂ ਸ਼ਿਕਾਇਤਾਂ ਲਾਉਣ ਵਾਲੀ?
ਨਹੀਂ ਮੇਰੀ ਸੁਣ ਲੈ ਗੱਲ,
ਨਾਲੇ ਜਿਹੜਾ ਟੀਚਰ ਵੀ ਤੈਨੂੰ ਦੱਸਦਾ ਵਾ, ਉਹਨੂੰ ਮੈਂ ਪੁੱਛ ਲੈਣਾ ਵਾ ਵੀ ਇਹਨੂੰ ਮੇਰੇ ਘਰ ਦੀ ਕੋਈ ਗੱਲ ਨਹੀਂ ਦੱਸਣੀ।
ਆ ਮੁੰਡੇ ਵੱਲ ਕਿੱਦਾਂ ਉਂਗਲਾਂ ਜਿਹੀਆਂ ਕਰ ਕਰ ਗੱਲਾਂ ਕਰਦੀ, ਭਰਾ ਵਾ ਤੇਰਾ, ਉਹ ਗੱਲ ਤੂੰ ਮੰਨਦੀ ਨਹੀਂ ਆ। ਹੱਦ ਹੋਈ ਤੇਰੇ ਵਾਲੀ।
ਮੈਂ ਇਹਦੀਆਂ ਗੱਲਾਂ ਮੰਨਾਂ? ਮੈਂ ਤੇ ਕਦੀ ਵੀ ਨਾ ਇਹਦੀਆਂ ਮੰਨਾਂ, ਕਾਲਜ ਤੇ
ਹਾਂ ਆਹੋ
ਵੇਖ ਲਾ ਅੰਮੀ, ਵੇਖ ਲੈ
ਜਾਂਦਾ ਨਹੀਂ।
ਤੇਰਾ ਸਗਾ ਹੁੰਦਾ ਤੇ ਫਿਰ ਤੂੰ ਮੰਨਦੀ, ਤੇ ਫਿਰ ਤੂੰ ਡਰਦੀ ਵੀ,
ਇਹਦੇ ਵੱਲ,
ਹਾਂ,
ਸਲਵਾਰ ਸੂਟ ਪਾ ਕੇ ਜਾਂਦੀ ਕਾਲਜ ਆ ਜੀਨਾ ਜਿਹਾ।
ਮੈਂ ਕੀ ਮੈਂ ਸਲਵਾਰ ਸੂਟ ਪਾਵਾਂ ਜਾਂ ਜੀਨਾਂ ਪਾਵਾਂ, ਅੱਜ ਤੱਕ ਮੇਰੇ ਮੰਮੀ ਡੈਡੀ ਨੇ ਮੈਨੂੰ ਕੁੱਖ ਨਹੀਂ ਨਾ ਕਿਹਾ ਤੇ ਤੁਸੀਂ ਨਾ ਕੁਝ ਕਿਹਾ ਕਰੋ।
ਵੇਖ ਲੈ ਕਿੱਦਾਂ ਵੇਰਦੀ ਉਹ ਗਾੜੀਆਂ।
ਮੰਮੀ ਡੈਡੀ ਨੇ ਭੂਏ ਚੜਾਇਆ ਤੈਨੂੰ, ਗੱਲ ਹੋਰ ਕੋਈ ਨਹੀਂ ਆ।
ਕੋਈ ਨਹੀਂ, ਉਹਨਾਂ ਨੇ ਚੜਾਇਆ।
ਚਾਚੀ ਚਾਚੇ ਦੀ ਨੀ ਤੈਨੂੰ ਕਦਰ, ਤੈਨੂੰ ਮੰਮੀ ਡੈਡੀ ਦੀ ਬੜੀ ਕਦਰ ਤੈਨੂੰ।
ਆਹੋ, ਨਹੀਂ ਹੈਗੀ। ਆਹੋ।
ਆਹੋ ਬੜਾ ਵੇਰਦੀ ਆਹੋ ਕੁਛ ਸਿਖਾਇਆ ਵਾ ਕਿ ਤੇਰੀ ਮਾਂ ਨੇ ਤੈਨੂੰ?
ਆਹੋ, ਇਹੀ ਸਿਖਾਇਆ।
ਉਹ ਰਹਿਣ ਦੇ ਮੰਮੀ, ਜਦੋਂ ਕੋਈ ਚੰਨ ਚੜਾਇਆ ਨਾ ਤੇ ਲੱਗ ਜੂ ਪਤਾ।
ਇਹਨੂੰ ਵੀ ਸਿਖਾਓ ਕੁਝ ਚੱਜ ਦਾ।
ਉਹ ਮੁੰਡਾ ਸਾਰਾ ਕੁਝ ਵੇਂਦਾ, ਇੱਕ ਇੱਕ ਕਰਤੂਤ ਜਾਣਦਾ ਤੇਰੀ।
ਵੇਂਦਾ। ਮੇਰੀ
ਚੱਲ
ਕੋਈ ਨਹੀਂ,
ਮੇਰੀ ਕੋਈ ਸ਼ਿਕਾਇਤ ਆਈ ਹੈ ਘਰੇ?
ਆ ਜਾਣੀ ਆ, ਥੋੜੇ ਦੇਰ ਰੁਕ ਜਾ,
ਸ਼ਿਕਾਇਤ ਨਹੀਂ ਹੋਣੀ, ਸਿੱਧਾ ਚੰਨ ਹੀ ਚੜਨਾ ਵਾ।
ਕੋਈ ਨਹੀਂ, ਇਹਦੀਆਂ ਇੰਨੀਆਂ ਆਈਆਂ, ਇਹਦੇ ਤੇ ਕਿਤੇ ਗਏ ਨਹੀਂ ਕਹਿਣ।
ਚਾਨੀ ਚੜਨਾ ਸਿੱਧਾ।
ਜੇ ਆਪਣੀ ਕੁੜੀ ਹੁੰਦੀ ਤਾਂ ਏਦਾਂ ਥੋੜੀ ਕਹਿਣਾ ਸੀ। ਮੈਂ ਉਹਨੂੰ ਆਪਣਾ ਭਰਾ ਹੀ ਸਮਝਿਆ ਸੀ। ਅੱਜ ਉਹਦੀਆਂ ਗੱਲਾਂ ਦਾ ਗੁੱਸਾ ਲੱਗਾ ਤਾਂ ਹੀ ਮੈਂ ਉਹਨੂੰ ਬੋਲੀ ਆ। ਪਤਾ ਨਹੀਂ ਕੀ ਕਰਦੀ ਰਹਿੰਦੀ ਆ, ਕਿੱਦਾਂ ਬੋਲਦੀ ਆ, ਚੰਨ ਚਾੜਨਾ। ਆਪਦੇ ਮੁੰਡੇ ਵੱਲ ਤਾਂ ਦੇਖਦੀ ਨਹੀਂ।
ਸੋਨੀਆ, ਸੋਨੀਆ, ਚੱਲ ਹਾਂ ਮੇਰੇ ਨਾਲ ਕੋਠੇ ਤੇ ਸਰੋਂ ਲਵਾ ਲਿਆ। ਕੀ ਗੱਲ ਹੋਈ ਆ? ਰੋਣ ਕਿਉਂ ਡਈ ਆ?
ਹੋਣਾ ਕੀ ਆ, ਰੋਣਾ ਤੇ ਕੀ ਕਰਾਂ?
ਹੈਂ, ਕੀ ਗੱਲ ਹੋਈ?
ਕਾਲਜ ਵਾਲਿਆਂ ਨੇ ਮੇਰੀ ਜਾਨ ਖਾ ਲਈ, ਤੂੰ ਆਪਣੇ ਘਰ ਦੇ ਲੈ ਕੇ ਆਉਂਦੀ, ਵੀਰਾ ਕਾਲਜ ਨਹੀਂ ਜਾਂਦਾ। ਮੈਂ ਕੀ ਕਰਾਂ? ਅੱਜ ਜੇ ਚਾਚੇ ਨੂੰ ਦੱਸਿਆ ਵਾ ਤੇ ਚਾਚੀ ਤੇ ਵੀਰਾ ਆ ਕੇ ਮੇਰੇ ਗਲ ਪੈ ਗਏ।
ਕੀ ਕਹਿੰਦੇ?
ਕਹਿੰਦੇ ਤੂੰ ਉਹਦੀਆਂ ਸ਼ਿਕਾਇਤਾਂ ਲਾਉਂਦੀ ਆ, ਝੂਠੀਆਂ ਸ਼ਿਕਾਇਤਾਂ ਲਾਉਂਦੀ, ਇਹ ਕਰਦੀ ਉਹ ਕਰਦੀ, ਤੂੰ ਤਾਂ ਬਾਹਰ ਘੁੰਮਦੀ ਆ, ਤੂੰ ਕਾਲਜ ਨਹੀਂ ਜਾਂਦੀ, ਤੂੰ ਜੀਨਾਂ ਪਾਉਂਦੀ ਆ, ਇਹ ਕਰਦੀ ਆ ਉਹ ਕਰਦੀ ਆ।
ਤੇ ਕਹਿਣਾ ਸੀ ਮੇਰੀ ਮਾਂ ਪਵਾਉਂਦੀ ਆ ਤੇ ਮੈਂ ਪਾਉਣੀ।
ਮੈਂ ਕਿਹਾ, ਕਹਿੰਦੀ ਮਾਂ ਨੇ ਇਹੀ ਕੁਝ ਹੀ ਸਿਖਾਇਆ ਤੈਨੂੰ।
ਕੀ ਕਰੀਏ, ਅਸੀਂ ਤਾਂ ਲੱਕੋਂ ਫਾਹੇ ਆਏ ਆ। ਮੁੰਡੇ ਨੂੰ ਦਿਨੋਂ ਦਿਨ ਸਿਰ ਤੇ ਚੜਾਈ ਜਾਂਦੀ ਆ। ਗਲਤੀ ਤਾਂ ਬੱਚੇ ਨੂੰ ਕਹਿਣਾ ਨਹੀਂ ਆ।
ਉਹ ਵੀ ਆ ਕੇ ਇੰਨਾ ਬੋਲਿਆ ਨਾ,
ਉਹਦਾ ਕੀ ਹੱਕ ਸੀ ਬੋਲਣ ਦਾ? ਕੀ ਆਂਦਾ ਸੀ?
ਕਹਿੰਦਾ ਜੀਨਾਂ ਜਿਹੀਆਂ ਪਾ ਕੇ ਚੱਲ ਜਾਂਦੀ ਆ, ਸਾਰੇ ਗੱਲਾਂ ਕਰਦੇ ਆ। ਸਾਰੇ ਇੱਥੇ ਮੰਮੀ ਕਾਲਜ ਜੀਨਾਂ ਪਾ ਕੇ ਆਉਂਦੀਆਂ ਕੁੜੀਆਂ।
ਜੇ ਤੇਰੇ ਪਿਓ ਨੇ ਨਹੀਂ ਕਦੀ ਕਿਹਾ, ਚਲੋ ਸੂਟ ਵੀ ਤੇ ਪਾਉਣੀ ਆ, ਕਦੀ ਕਦੀ ਜੀਨ ਪਾ ਕੇ ਲੈ ਜਾਂਦੀ, ਇਹਦੇ ਵਿੱਚ ਕਿਹੜੀ ਗੱਲ? ਜੇ ਤੁਹਾਨੂੰ ਨਹੀਂ ਕੋਈ ਇਤਰਾਜ਼ ਤੇ ਇਹਨਾਂ ਨੂੰ ਕੀ ਆ? ਹੱਦ ਹੀ ਹੋਈ ਪਈ ਆ ਇਹਨਾਂ ਦੀ ਉਦਾਂ।
ਐਵੇਂ ਤੂੰ ਕਹਿੰਦੇ ਚੰਨ ਚਾੜ ਦੇਣਾ ਤੂੰ, ਇਹ ਵੋ। ਇੰਨਾ ਗਲਤ ਬੋਲ ਕੇ ਗਏ ਨਾ ਅੱਜ ਦੋਵੇਂ ਮਾਂ ਪੁੱਤ।
ਕੌਣ ਕਹਿੰਦਾ?
ਨਾਲੇ ਇੱਕ ਗੱਲ ਹੋਰ, ਚਾਚੀ ਇੱਦਾਂ ਕਾਹਤੋਂ ਹਰ ਵਾਰ ਕਹਿੰਦੀ ਰਹਿੰਦੀ ਆ ਆਪਣੀ ਹੁੰਦੀ ਤੇ ਆਪਣੀ ਹੁੰਦੀ? ਦੱਸ ਮੈਂ ਬੇਗਾਨੀ ਆ?
ਅੱਜ ਕਹਿੰਦੇ?
ਅੱਜ ਫੇਰ ਇੰਨੀ ਗੱਲ ਕਹੀ।
ਦਵਿੰਦਰ, ਜਿਹੜੀ ਗੱਲ ਕਰਨੀ ਮੇਰੇ ਨਾਲ ਕਰ, ਕੁੜੀ ਦਾ ਕੀ ਅੱਜੀ ਭੱਜੀ ਗੱਲ ਪੈਂਦੀ ਰਹਿੰਦੀ ਆ?
ਤੇ ਸੱਚੀ ਪੈਣੀ ਆ, ਅੱਜੀ ਭੱਜੀ ਕੀ ਪੈਣਾ ਵਾ? ਜਦੋਂ ਨਹੀਂ ਉਦੋਂ ਹੀ। ਪਹਿਲਾਂ ਤਾਂ ਨਿੱਕੀ ਹੁੰਦੀ ਮੇਰੇ ਪੁੱਤ ਦੇ ਦਿਵਾਲੇ ਰਹੀ ਆ, ਉਹਦਾ ਆਹ ਲਾਮਾ ਆ ਗਿਆ ਸਕੂਲੋਂ, ਆਹ ਕਰਦਾ ਆਹ ਕਰਦਾ, ਪੜਦਾ ਨਹੀਂ, ਅਟੈਂਡੈਂਸ ਨਹੀਂ ਲਾਉਂਦਾ।
ਤੇ ਫਿਰ ਜਦੋਂ ਤੈਨੂੰ ਪਤਾ ਸੀ ਵੀ ਨਿੱਕੀ ਹੁੰਦੀ ਨਹੀਂ ਬਣਦੀ, ਸਕੂਲ ਵਾਲੇ ਸੁਣਾ ਦਿੰਦੇ ਤੇ ਉਹ ਘਰ ਆਣ ਕੇ ਦੱਸਦੀ, ਤੇ ਵੱਖਰੇ ਸਕੂਲੇ ਪਾ ਲੈਣਾ ਸੀ ਮੁੰਡਾ।
ਤੇ ਮੈਨੂੰ ਦੱਸਦੀ, ਉਹ ਚਾਚੇ ਨੂੰ ਜਾ ਕੇ ਦੱਸਿਆ, ਉਹ ਦਿਵਾਲੇ ਗੌਰਵ ਦੇ ਹੋਇਆ ਵਾ।
ਤੇ ਤੈਨੂੰ ਅੱਗੇ ਕਿੰਨੀ ਵਾਰੀ ਉਹਨੇ ਦੱਸਿਆ ਵਾ, ਪਹੁੰਚੀ ਆ ਕਾਲਜ ਇੱਕ ਦਿਨ ਵੀ?
ਤੇ ਮੈਂ ਪਹੁੰਚ ਜਾਂਦੀ, ਇਹਨੂੰ ਬੜਾ ਦਰੇਗ ਆਉਣ ਡਿਆ ਵਾ।
ਤੇ ਜਦੋਂ ਉਹ ਨਹੀਂ ਤੇ ਪਹੁੰਚੀ, ਉਹਨੂੰ ਅਗਲੇ ਦਫ਼ਤਰੇ ਬੁਲਾ ਬੁਲਾ ਸੁਣਾ ਦਿੰਦੇ ਆ ਤੇ ਉਹਨੇ ਦੱਸਣਾ ਨਹੀਂ ਘਰ ਆਣ ਕੇ?
ਇਹਨੂੰ ਕੁਛ ਜ਼ਿਆਦਾ ਹੀ ਸੁਣਾ ਦਿੰਦੇ ਆ।
ਤੇ ਦਿੰਦੇ ਆ ਤੇ ਉਹਨੇ ਤੇ ਦੱਸਣਾ ਹੀ ਆ।
ਚੰਗਾ ਉਹਨੂੰ ਨੀ।
ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ, ਉਹਨੂੰ ਕਹਿਣ ਵਾਲੀ ਕਿਹੜੀ ਗੱਲ ਆ?
ਕੀ
ਅੱਜ ਤੋਂ ਦੱਸਦੀ ਆ, ਕੱਲ ਨੂੰ ਗੁੱਸੇ ਦੀ ਮਾਰੀ ਨਹੀਂ ਦੱਸੂਗੀ ਫੇਰ।
ਕੀ ਕੀ ਮੈਂ ਉਹਦਾ ਗਲ ਵੜਤਾ? ਕੀ ਮੈਂ ਉਹਨੂੰ ਕਹਿਤਾ?
ਮੁੰਡੇ ਨੂੰ ਨਾ ਪੁੱਛੀ ਵੀ ਚਾਰ ਦਿਨ ਹੋਏ ਆ ਘਰੋਂ ਤਿਆਰ ਹੋ ਕੇ ਜਾਣਾ, ਕਿੱਥੇ ਜਾਣਾ ਵਾ?
ਮੈਂ ਮੈਂ ਸਭ ਪੁੱਛਦੀ ਆ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਠੀਕ ਆ?
ਕੁੜੀ ਦੇ ਗੱਲ ਪੈਣ ਡਿਆ ਵੀ ਤੂੰ ਆਈ ਦੇ।
ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ, ਮੈਂ ਨਿਆਣੀ ਨਹੀਂ ਆ।
ਤੇ ਫੇਰ ਤੈਨੂੰ ਪਤਾ ਹੋਊਗਾ, ਤੇ ਤੈਨੂੰ ਪਤਾ ਹੋਊ ਕਿੱਥੇ ਜਾਂਦਾ।
ਚੰਗਾ ਪਤਾ ਮੈਨੂੰ ਕਾਲਜ ਹੀ ਜਾਂਦਾ ਵਾ। ਹਾਂ,
ਅੱਛਾ, ਤੇ ਕਾਲਜ ਵਾਲੇ ਤੇ ਰੋਣ ਡਏ ਆ ਵੀ ਘਰਦਿਆਂ ਨੂੰ ਬੁਲਾ ਕੇ ਲਿਆਓ।
ਰੋਂਦੇ ਰਹਿੰਦੇ, ਉਹੋ ਜਿਹੀ ਤੇਰੀ ਕੁੜੀ ਰੋਂਦੀ ਤੇ ਉਹੋ ਜਿਹੇ ਕਾਲਜ ਵਾਲੇ, ਠੀਕ ਆ?
ਹੱਦ ਹੀ ਹੋਈ ਤੇਰੀ। ਤੇ ਨਾਲੇ ਤੈਨੂੰ ਕੀ ਲੋੜ ਵਾ ਕਹਿਣ ਦੀ? ਤੂੰ ਰੋਜ਼ ਦਿਹਾੜੀ, ਮੈਂ ਅੱਗੇ ਵੀ ਕਈ ਵਾਰੀ ਇਹ ਗੱਲ ਨੋਟ ਕੀਤੀ, ਪਰ ਮੈਂ ਤੈਨੂੰ ਕਿਹਾ ਨਹੀਂ ਆ। ਤੂੰ ਜਦੋਂ ਨੀ ਉਦੋਂ ਕੁੜੀ ਨੂੰ ਕਹਿੰਦੀ ਆ ਵੀ ਤੂੰ ਸੂਟ ਪਾ ਕੇ ਜਾ, ਸੂਟ ਪਾ ਕੇ ਜਾ, ਤੈਨੂੰ ਉਹਦੇ ਕੋਈ ਲਾਮੇ ਆਏ?
ਸਹੀ ਕਹਿਨੀ ਆ, ਮਾੜਾ ਨਹੀਂ ਕਹਿਨੀ। ਕੱਲ ਨੂੰ ਲੋਕਾਂ ਨੇ ਗੁੰਗਲਾ ਕਰਨੀ ਆ ਤੇਰੀ ਕੁੜੀ ਵੱਲ, ਤੇ ਮਾੜਾ ਨਹੀਂ ਕਿਹਾ, ਸਹੀ ਕਿਹਾ ਮੈਨੂੰ, ਠੀਕ ਆ?
ਤੇ ਤੈਨੂੰ ਕੀ ਲੱਗਦਾ ਵਾ ਕਿ ਆਪਾਂ ਸੂਟ ਪਾ ਕੇ ਜਾਵਾਂਗੇ ਤੇ ਅਸੀਂ ਬੜੇ ਸਾਫ਼ ਸੁਥਰੇ, ਸਾਡੀ ਅੰਦਰ ਦੀ ਗੰਦਗੀ ਮਰ ਜਾਣੀ, ਸਾਡੀ ਨੀਤ ਸਾਫ਼ ਆ? ਉਹ ਜਿੰਨੇ ਖਰਾਬ ਹੋਣਾ ਨਾ, ਭਾਵੇਂ ਗੁਫਾ 'ਚ ਵੜ ਕੇ ਸਿਰ ਢੱਕ ਢੱਕ ਕੇ ਬਹਿ ਲਾ, ਉਹਨੇ ਵੀ ਹੋ ਜਾਣਾ ਵਾ।
ਉਹ ਚੰਗਾ ਚੰਗਾ, ਦੇ ਉਹਨੂੰ ਹੋਰ ਹਲਾ ਸੇਰੀਆਂ ਤੇ ਉਹ ਹੋਵੇ ਖਰਾਬ।
ਕੱਪੜਿਆਂ ਦੇ ਨਾਲ ਨੀ ਕੋਈ ਖਰਾਬ ਹੋ ਜਾਂਦਾ।
ਚੰਗਾ
ਉਹ ਕੋਈ ਗੱਲ ਨਹੀਂ, ਜਿੱਦਾਂ ਤੈਨੂੰ ਕੋਈ ਲਾਮਾ ਆਊਗਾ ਨਾ, ਤੂੰ ਨਾ ਭੁਗਤੀ, ਮੈਂ ਭੁਗਤ ਲੂੰਗੀ, ਠੀਕ ਆ?
ਵੇ ਉਂਗਲਾਂ ਤੇ ਸਾਡੇ ਵੱਲ ਵੀ ਆਉਣੀਆਂ ਆ, ਫਲਾਣੇ ਦੀ ਚਾਚੀ ਇਹਦੀ ਕੁੜੀ ਨੇ ਇਦਾਂ ਕੀਤਾ।
ਉਹ ਜਿੱਦਣ ਆਉਣਗੀਆਂ ਨਾ ਉਦਣ ਗੱਲ ਕਰੀ ਨਾ, ਪਹਿਲਾਂ ਕਿਉਂ ਕਹਿਣ ਡਈ ਆ? ਨਾਲੇ ਤੂੰ ਕੀ ਆ ਜਦੋਂ ਨੀ ਉਦੋਂ ਉਹਨੂੰ ਆਹੋ ਗੱਲ ਕਹਿਨੀ, ਅਸੀਂ ਅੱਜ ਤੱਕ ਉਹਦੇ ਕੰਨਾਂ 'ਚ ਭਿਣਕ ਨਹੀਂ ਪਾਈ। ਤੂੰ ਕਿੰਨੀ ਵਾਰੀ ਉਹਨੂੰ ਆਹ ਗੱਲ ਸੁਣਾਤੀ ਆ ਵੀ ਆਪਣੀ ਹੁੰਦੀ ਤੇ ਏਦਾਂ ਨਾ ਕਰਦੀ, ਓਦਾਂ ਨਾ ਕਰਦੀ। ਅਗਲੀ ਕੀ ਸੋਚੂਗੀ, ਹੁਣ ਜਵਾਨ ਹੋਈ, ਸਾਰਾ ਪਤਾ ਉਹਨੂੰ।
ਸਹੀ ਕਿਹਾ ਵਾ, ਮਾੜਾ ਵੀ ਕੀ ਕਿਹਾ ਵਾ? ਪਤਾ ਨਹੀਂ ਗੰਦ ਕਿੱਥੋਂ ਦਾ ਕਿੱਥੇ ਚੁੱਕ ਕੇ ਲੈ ਆਈ ਆ।
ਅੱਜ ਆ ਗੱਲ ਕਹੀ ਆ, ਦੁਬਾਰਾ ਕਹੀ ਨਾ ਤੇ ਜ਼ਬਾਨ ਖਿੱਚ ਕੇ ਹੱਥ ਦੇ ਉੱਤੇ ਰੱਖ ਦੂੰਗੀ। ਅੱਜ ਤੱਕ ਮੈਂ ਤੇਰੇ ਗਾੜੀ ਬੋਲੀ ਨਹੀਂ ਆ, ਤੈਨੂੰ ਕੋਈ ਮਾੜੀ ਚੰਗੀ ਗੱਲ ਨਹੀਂ ਕਹੀ ਵੀ ਸਾਂਝੇ ਪਰਿਵਾਰ ਦੇ ਵਿੱਚ ਰਹਿੰਦੇ ਆ, ਜ਼ਬਾਨ ਲੜਾਉਂਦੇ ਚੰਗੇ ਨਹੀਂ ਲੱਗੀਦਾ, ਪਰ ਆਪਣੀ ਹੱਦ ਪਾਰ ਕਰਕੇ ਨਾ ਤੇ ਤੂੰ ਮੇਰੀਆਂ ਨਜ਼ਰਾਂ ਤੋਂ ਗਿਰ ਗਈ ਆ। ਸ਼ਰਮ ਨਹੀਂ ਆਈ ਤੈਨੂੰ ਇੰਨੀ ਗੱਲ ਕਹਿੰਦਿਆਂ ਨੂੰ?
ਤੂੰ ਵੇਖੋ ਕੁੜੀ ਦਾ ਕਰਕੇ ਮੇਰੇ ਤੇ ਹੱਥ ਚੁੱਕਿਆ।
ਇੱਕ ਚੁੱਕਿਆ, ਮੈਂ ਕਿਹਾ ਮੂੰਹ ਬੰਦ ਕਰ ਲਾ,
ਸਹੀ ਮੈਂ ਕਿਹਾ ਵਾ, ਮੈਂ ਕਿਹਾ ਮੈਂ ਸਹੀ ਕਿਹਾ ਵਾ। ਆਪ ਉਹ ਮਰ ਗਈ ਤੇ ਇੱਥੇ ਇੱਜੜ ਸੁੱਟ ਗਈ ਸਾਡੇ ਗਾੜੀ।
ਮੈਂ ਕਿਹਾ ਮੂੰਹ ਬੰਦ ਕਰ ਲੈ ਆਪਣਾ, ਇੱਕ ਹੋਰ ਮਾਰੂੰਗੀ ਇਹੋ ਜਿਹੀ ਟਿਕਾ ਕੇ ਨਾ ਤੇ ਤੇਰਾ ਜਿਹੜਾ ਦਿਮਾਗ ਖਰਾਬ ਹੋਇਆ ਵੇਖੀ ਸੈੱਟ ਕੀਤਾ ਹੁੰਦਾ। ਠੀਕ ਆ? ਗੰਦ ਜਿਹਨੂੰ ਕਹਿਣ ਡਈ ਨਾ, ਮੇਰਾ ਹੀ ਖੂਨ ਵਾ, ਭੈਣ ਹੀ ਉਹ ਮੇਰੀ, ਠੀਕ ਆ?
ਉਹ ਪਤਾ ਹੈ ਮੈਨੂੰ ਇਹਦਾ ਖੂਨ ਆ। ਉਹ ਲੱਗੀ ਮਹਾ ਜਿਹਾ ਗੱਲਾਂ ਕਰਨ ਉਹਦੇ ਤੇ
ਸੜਕ ਤੋਂ ਨੀ ਮੈਂ ਚੁੱਕ ਕੇ ਆਂਦੀ। ਮੈਂ ਕਿਹਾ ਮੂੰਹ ਬੰਦ ਕਰ ਲੈ ਆਪਣਾ, ਤੈਨੂੰ ਮੈਂ ਦੱਸ ਦਿੱਤਾ ਹੀ। ਉਹ
ਆ ਉਂਗਲ ਜੀ ਠਾਂ ਕਰ, ਮੇਰੇ ਉਂਗਲ ਕਰਨ ਦੀ ਲੋੜ ਨਹੀਂ ਤੈਨੂੰ ਮੈਂ ਦੱਸਤਾ ਹੀ ਉਹ। ਤੇ ਅੱਜ ਤਾਂ ਮੇਰੇ ਮੁੰਡੇ ਦੇ ਕੋਈ ਸ਼ਿਕਾਇਤ ਲਾਤੀ ਨਾ ਤੇ ਛੱਡਣਾ ਹੀ ਮੈਂ ਬੀਬਲੀਆਂ ਫੜਨੀਆਂ।
ਲੋੜ ਨਹੀਂ ਆਂਦੀ ਸ਼ਿਕਾਇਤਾਂ ਲਾਉਣ ਦੀ, ਲੋੜ ਹੀ ਨਹੀਂ ਆ। ਜਦੋਂ ਬਾਹਰੋਂ ਲਾਮੇ ਆਏ ਨਾ ਤੇ ਆਪੇ ਭੁਗਤੇਂਗੀ ਤੂੰ।
ਬੜੀ ਵਾਰੀ ਮੈਂ ਕਿਹਾ ਸੀ, ਬਹੁਤ ਵਾਰੀ ਮੈਂ ਕਿਹਾ ਸੀ ਵੀ ਤੂੰ ਨਹੀਂ ਲਾਮਾ ਦੇਣਾ, ਫਿਰ ਚੜ ਕੇ ਚਾਚੇ ਦੇ ਮੋਢੇ ਤੇ ਸੁਨਾ ਦੇ ਕੇ ਆਈ ਆ।
ਦੇਣਾ ਉਹਨੇ, ਜਦੋਂ ਕਾਲਜ ਜਾਂਦੀ ਉਹਨੂੰ ਕਹਿੰਦੇ ਤਾਂ ਉਹਨੇ ਦੇਣਾ।
ਹਾਂ, ਮੁੰਡੇ ਵੀ ਬੜਾ ਕੁਛ ਆਂਦੇ ਗੌਰਵ ਨੂੰ, ਗੌਰਵ ਨੇ ਤੇ ਆਣ ਕੇ ਕਦੀ ਦੱਸਿਆ ਨਹੀਂ।
ਲਿਆ ਇੱਥੇ ਲਿਆ, ਮੈਂ ਜੋਬਨ ਨੂੰ ਵੀ ਆਵਾਜ਼ ਮਾਰਨੀ ਤੇ ਇਹਨਾਂ ਨੂੰ ਵੀ ਬੁਲਾਉਣੀ ਆ।
ਹਾਂ, ਘਰ ਹੀ ਨਹੀਂ ਪਤਾ ਹੁੰਦਾ, ਦੁਨੀਆ ਨੂੰ ਸਾਰਾ ਪਤਾ ਹੁੰਦਾ ਵੀ ਕੀ ਧੀ ਪੁੱਤ ਕਰਨ ਡਿਆ ਵਾ।
ਉਹ ਮੈਂ ਕਿਹਾ ਤੇਰੇ ਕਹਿਣ ਤੇ ਕੁਛ ਨਹੀਂ ਹੁੰਦਾ, ਜਿੱਦਣ ਦੁਨੀਆ ਕੋ ਗੱਲ ਕਰੂਗੀ ਨਾ ਤੇ ਉਦਣ ਵੇਖ ਲਾਂਗੇ।
ਮੂੰਹ ਤੇ ਨਹੀਂ ਕੋਈ ਕਹਿੰਦਾ ਹੁੰਦਾ,
ਤੇਰੇ ਵਰਗੀ ਤਾਂ ਇੰਨੀ ਕੁ ਜਿੰਨੀ ਸੀ ਜਦੋਂ ਦੀਆਂ ਤੂੰ ਉਹਨੂੰ ਗੱਲਾਂ ਕਰਦੀ ਆ, ਮੈਨੂੰ ਸਾਰਾ ਪਤਾ ਤੂੰ ਉਹਨੂੰ ਕਿੰਨਾ ਕੁ ਚੰਗਾ ਚਾਹੁੰਦੀ ਆ। ਗੱਲ ਵੱਖਰੀ ਆ ਕਿ ਮੈਂ ਆਪਣਾ ਮੂੰਹ ਕਦੇ ਨਹੀਂ ਖੋਲਿਆ, ਠੀਕ ਆ?
ਖੁੱਲਾ ਰਹਿੰਦਾ ਮੂੰਹ ਤੁਹਾਡਾ, ਖੁੱਲਦਾ ਕਿਉਂ ਨਹੀਂ ਆ? ਜੇ ਧੀ ਦਾ ਤੇ ਧੀ ਦਾ ਉਦੋਂ ਵੱਧ ਕੇ।
ਆ ਜਿੰਨਾ ਕੁ ਤੂੰ ਚੰਗਾ ਸਮਝਦੀ ਮੈਨੂੰ ਭੁਲੇਖਾ ਨਹੀਂ ਆ। ਤੇ ਦੂਜੀ ਗੱਲ, ਮੇਰੀ ਗੱਲ ਸੁਣ, ਮੈਂ ਗੰਦ ਆਂਦਾ ਨਾ ਚੁੱਕ ਕੇ, ਮੇਰੀ ਭਣੇਵੀਂ ਆ, ਆਪਣੀਆਂ ਧੀਆਂ ਤੋਂ ਵੱਧ ਕੇ ਰੱਖੀ ਆ, ਤੇ ਤੂੰ ਰਹਿਣ ਦੇ।
ਅੱਜ ਤੇ ਮੇਰੇ ਚਪੇੜ ਮਾਰਤੀ।
ਆ ਵੇ ਜੇ ਤੂੰ ਇੱਕ ਸੂਟਰੀ ਦੇਣੀ ਨਾ ਚਾਚੀ ਬਣ ਕੇ, ਨਾ ਦਈ ਮੇਰੀ ਕੁੜੀ ਨੂੰ, ਪਰ ਮੇਰੀ ਧੀ ਨੂੰ ਅੱਜ ਤੋਂ ਬਾਅਦ ਇਹੋ ਜਿਹੀ ਗੱਲ ਨਹੀਂ ਕਰਨੀ ਜਿੱਦਾਂ ਦੀ ਤੂੰ ਕੀਤੀ ਆ, ਠੀਕ ਆ?
ਚੱਲ ਚੰਗਾ, ਜਾ ਕੇ ਮੂੰਹ ਧੋ ਜਾ ਕੇ, ਜਿੱਦਾਂ ਦੀ ਕੁੜੀ ਉਦਾਂ ਦੀ ਆਪ ਆ। ਅੱਜ ਤੋਂ ਬਾਅਦ ਮਾਰੀ ਮੇਰੇ ਕਿਤੇ ਲਾਵੀਂ ਹੱਥ, ਇਹੋ ਹੱਥ ਵੱਢ ਕੇ ਤੇ ਰਾਤਾਂ ਦਿੱਤਾ ਆਪੀ।
ਮੈਂ ਕਿਹਾ ਕੋਈ ਗੱਲ ਨਹੀਂ, ਅਜੇ ਤੇ ਇੱਕ ਛੱਡੀ ਆ, ਗਾਂਹ ਏਦਾਂ ਦੀ ਗੱਲ ਕਹੇਂਗੀ ਨਾ ਤੇ ਚਾਰ ਹੋਰ ਛੱਡੂੰਗੀ।
ਚੱਲ ਤੂੰ ਛੱਡ ਕੇ ਵੇਖੀ, ਛੱਡ ਕੇ ਵੇਖੀ ਤੂੰ।
ਤੂੰ ਕਹਿ ਕੇ ਵੇਖੀ, ਤੂੰ ਕਹਿ ਕੇ ਵੇਖੀ, ਕਹੀਂ ਹੁਣ ਕਹੀਂ ਤੇ ਫੇਰ ਮੈਂ ਦੱਸੂ।
ਮੈਂ ਤੇ ਕਹਿਣਾ, ਮੈਂ ਤੇ ਕਹਿਣਾ ਲਾਵੇ ਮੇਰੇ ਮੁੰਡੇ ਦੀਆਂ ਸ਼ਿਕਾਇਤਾਂ, ਲਾਵੇ ਮੇਰੇ ਪੁੱਤ ਦੀਆਂ ਸ਼ਿਕਾਇਤਾਂ ਭੈਣੇ,
ਲਾਈ ਆ ਭੁਗਤ ਜਾ ਕੇ ਸਕੂਲੇ।
ਹੁਣ ਲਾਵੇ। ਕੋਈ ਨਹੀਂ, ਮੈਂ ਭੁਗਤੂ ਹੈਗੀ ਨਾ ਭੁਗਤਣ ਨੂੰ। ਮੈਂ
ਉਹਨੂੰ ਵੇਖ, ਜਿੰਨੀ ਵਾਰੀ ਉਹਨਾਂ ਨੇ ਕਹਿਣਾ ਵਾ ਉਹਨੇ ਓਨੀ ਵਾਰੀ ਗਾਣ ਕੇ ਦੱਸਣਾ।
ਆਣ ਕੇ ਦੱਸੇ, ਮੈਂ ਬੀਬਲੀਆਂ ਜਾਂ ਘੁਮਾ ਦੇਣੀਆਂ ਮੈਂ ਤੇਰੀਆਂ, ਮੈਂ ਦੱਸਤਾ ਉਹਦੀਆਂ।
ਤੇ ਤੂੰ ਏਦਾਂ ਜੋ ਕਹਿਣ ਡਈ, ਇਹਦੀਆਂ ਜੋ ਬੀਬਲੀਆਂ ਘਮਾਉਣ ਦੀ ਤੇ ਜਿਹੜੇ ਰੋਜ਼ ਸੁਣਾ ਦਿੰਦੇ ਉਹਨਾਂ ਦੀਆਂ ਘੁਮਾ ਜਾ ਕੇ ਉਹਨਾਂ ਨੂੰ ਪੁੱਛ।
ਕੋਈ ਨਹੀਂ ਸੁਣਾ ਦਿੰਦੇ ਮੁੰਡੇ ਵੇ ਮੇਰੇ ਵੇਖ ਕੇ ਇਹਨੂੰ ਜਰਦੀ ਨਹੀਂ ਮੇਰੇ ਪੁੱਤ ਨੂੰ ਵੇਖ ਕੇ।
ਆਹ ਤੇਰੇ ਪੁੱਤ ਦੀ ਪ੍ਰਾਪਰਟੀ ਸਾਂਭਣੀ ਉਹਨੇ।
ਹਾਂ ਸਾਂਭ ਲੋ, ਸਾਂਭਣ ਕਰਕੇ ਤੂੰ ਜੇਚੀ ਲੈ ਕੇ ਆਈ ਆ।
ਹਾਂ
ਜਿਹੜੇ ਤੈਨੂੰ ਵੰਗ ਵੇਲੇ ਉਹਨਾਂ ਵਿੱਚ ਤੇਰੇ ਸਾਰਾ ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ।
ਹੈਗੀ ਉਹਦੇ ਜੋਗੀ ਬਥੇਰੀ।
ਆਹੋ ਦੇਖਦਾ ਮੈਨੂੰ, ਇਸੇ ਕਰਕੇ ਤੂੰ ਇੱਥੇ ਲਿਆਂਦੀ ਚੁੱਕ ਕੇ ਗੰਦ। ਮੈਂ ਤੇ ਕਹਿਣਾ ਹੀ ਗੰਦ, ਇੱਕ ਵਾਰੀ ਨੀ ਦਸ ਵਾਰੀ ਕਹੂੰਗੀ ਗੰਦ ਹੀ ਉਹ, ਗੰਦ ਹੀ ਉਹ।
ਮਾਂ ਪਿਓ ਤੇ ਰੱਬਾ ਕੇ ਬੱਚਿਆਂ ਦਾ ਖੋਵੀਂ ਨਾ, ਨਾ ਉਹਦੀ ਮਾਂ ਮਰਦੀ ਤੇ ਨਾ ਮੈਂ ਉਹਨੂੰ ਲਿਆਉਂਦੀ। ਕਿੱਦਾਂ ਮੂੰਹ ਭਰ ਕੇ ਕਹਿ ਤਾ ਵੀ ਗੰਦ ਚੁੱਕ ਲਿਆਂਦਾ। ਕਿੰਨੇ ਲਾਡਾਂ ਚਾਵਾਂ ਨਾਲ ਮੈਂ ਪਾਲੀ ਸੀ।
ਕੀ ਗੱਲ ਹੋ ਗਈ ਆ? ਕਿਉਂ ਨਹੀਂ ਮਨ ਭਰਨ?
ਗੱਲ ਕੀ ਹੋਣੀ ਆ,
ਹਾਂ,
ਚਲੋ ਸਿੰਮੂ ਦੀ ਮਾਂ ਮਰ ਗਈ ਸੀ, ਗੱਲ ਵੱਖਰੀ ਹੈ। ਅਸੀਂ ਤੇ ਆਪਣੀ ਲੋੜ ਨੂੰ ਲਈ ਸੀ, ਉਹਦੀ ਮਾਂ ਜੀਂਦੀ ਜਾਗਦੀ ਦੀ ਕੋ ਝੋਲੀ ਚ ਪਵਾਈ ਸੀ।
ਹੂੰ।
ਅੱਜ ਤੱਕ ਦਵਿੰਦਰ ਉਹਨੂੰ ਨਿੱਕੀ ਨਿੱਕੀਆਂ ਨਿੱਕੀ ਨਿੱਕੀਆਂ ਗੱਲਾਂ ਹੀ ਕਰਦੀ ਆਈ। ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ, ਅਸੀਂ ਆਪਣਾ ਟਾਈਮ ਕੱਢਣਾ ਵਾ। ਹੁਣ ਮੁੰਡਾ ਵਾ, ਤਿਆਰ ਹੋ ਕੇ ਘਰੋਂ ਚੱਲ ਜਾਂਦਾ ਵਾ, ਕਾਲਜ ਗਿਆ ਨਹੀਂ ਇੱਕ ਦਿਨ ਵੀ। ਸਕੂਲ ਵਾਲੇ ਲਾਮੇ ਦਿੰਦੇ ਤੇ ਕੁੜੀ ਨੇ ਘਰ ਹੀ ਦੱਸਣਾ ਆਣ ਕੇ। ਉਹਨੇ ਕਿਤੇ ਕਿਹਾ ਵੀ ਉਹਨਾਂ ਬੁਲਾਇਆ ਵਾ ਕਾਲਜ ਵਾਲਿਆਂ ਵੀ ਆਇਓ, ਇਸੇ ਗੱਲੋਂ ਉਹਦੇ ਗੱਲ ਪੈ ਗਈ। ਚਲੋ ਉਹ ਵੀ ਕੋਈ ਗੱਲ ਨਹੀਂ, ਮਾੜਾ ਚੰਗਾ ਕਹਿ ਵੀ ਲਿਆ, ਕੋਈ ਗੱਲ ਨਹੀਂ ਚਾਚੀ ਆ, ਪਰ ਇਦਾਂ ਤਾਂ ਨਹੀਂ ਨਾ ਕਹਿਣਾ ਚਾਹੀਦਾ ਵੀ ਇਹ ਗੰਦ ਲਿਆ ਕੇ ਤੇ ਸਾਡੇ ਪੱਲੇ ਪਾਤਾ, ਸਾਡੇ ਸਿਰ ਤੇ ਬਾਲ ਦਿੱਤਾ ਵਾ। ਕੁੜੀ ਨੂੰ ਸਿੱਧਾ ਸਿੱਧਾ ਕਹਿ ਦਿੱਤਾ ਵੀ ਆਪਣੀ ਹੁੰਦੀ ਤੇ ਇਦਾਂ ਨਾ ਕਰਦੀ। ਉਹ ਵੀ ਹੁਣ ਮੈਨੂੰ ਕਈ ਵਾਰੀ ਪੁੱਛਦੀ ਆ ਵੀ ਚਾਚੀ ਮੈਨੂੰ ਇਦਾਂ ਕਿਉਂ ਕਹਿੰਦੀ ਆ। ਅਸੀਂ ਤੇ ਅੱਜ ਤੱਕ ਉਹਦੇ ਕੰਨਾਂ 'ਚ ਫਿਕਸ ਹੀ ਨਹੀਂ ਪੈਣ ਦਿੱਤੀ ਕੋਈ।
ਤੈਨੂੰ ਮੈਂ ਗੱਲ ਦੱਸਾਂ, ਕਸੂਰ ਉਹਦਾ ਨਹੀਂ, ਕਸੂਰ ਤੇਰਾ ਵਾ।
ਮੇਰਾ?
ਪਹਿਲਾਂ ਤੂੰ ਨਿੱਕੀ ਨਿੱਕੀਆਂ ਗੱਲਾਂ ਤੇ ਉਹ ਬੋਲਦੀ ਰਹੀ, ਇਹੋ ਜਿਹੀਆਂ ਗੱਲਾਂ ਤੂੰ ਕਦੀ ਉਹਨੂੰ ਕੁਛ ਕਿਹਾ ਨਹੀਂ। ਹੁਣ ਉਹਦਾ ਪੈ ਗਿਆ ਵਾ ਮੂੰਹ, ਹੁਣ ਉਹ ਜੋ ਮਰਜ਼ੀ ਬੋਲ ਦਿੰਦੀ ਆ।
ਮੈਂ ਤਾਂ ਇਹੋ ਕਹਿੰਦੀ ਹੁੰਦੀ ਸੀ ਕਿ ਚਲੋ ਕੋਈ ਗੱਲ ਨਹੀਂ ਆ, ਜੇ ਇੱਕ ਬੰਦੇ ਦਾ ਸੁਭਾਅ ਉਦਾਂ ਦਾ ਵਾ ਤੇ ਸਾਰਿਆਂ ਨੇ ਸ਼ਦਾਈ ਨਹੀਂ ਬਣ ਜਾਣਾ, ਏਦਾਂ ਘਰ ਨਹੀਂ ਚੱਲਦੇ। ਪਰ ਏਦਾਂ ਤਾਂ ਨਹੀਂ ਨਾ ਕਹਿਣਾ ਚਾਹੀਦਾ ਯਾਰ। ਜੇ ਉਹਦੀ ਜਗ੍ਹਾ ਤੇ ਸਾਡਾ ਆਪਣਾ ਕੋਈ ਬੱਚਾ ਹੁੰਦਾ ਤੇ ਫਿਰ ਵੀ ਏਦਾਂ ਕਰਦੇ?
ਤੇ ਹੁਣ ਸਾਡਾ ਆਪਣਾ ਨਹੀਂ ਹੈ।
ਜਦੋਂ ਅਸੀਂ ਇਹਨੂੰ ਲਿਖਾ ਕੇ ਆਪਣੀ ਝੋਲੀ 'ਚ ਪਵਾ ਲਿਆ ਸੀ, ਆਪਣੀ ਬਣਾ ਲਈ, ਜਵਾਨ ਹੋਈ, ਇੰਨਾ ਟਾਈਮ ਲੰਘ ਗਿਆ ਤੇ ਅੱਜ ਇਹੋ ਜਿਹੀਆਂ ਗੱਲਾਂ ਕਰਨ ਦਾ ਕੋਈ ਮਤਲਬ ਹੈਗਾ?
ਚੱਲ ਹੁਣ ਐਵੇਂ ਨਾ ਮਨ ਨਾ ਛੋਟਾ ਕਰ, ਮੈਂ ਜੋਬਨ ਨੂੰ ਬਿਠਾ ਕੇ ਨਾ ਚੰਗੀ ਤਰ੍ਹਾਂ ਉਹਨੂੰ ਬਿਠਾ ਕੇ ਪੁੱਛੂੰਗਾ।
ਨਹੀਂ, ਜੋਬਨ ਨੂੰ ਨਹੀਂ, ਇਹਨਾਂ ਮਾਂ ਪੁੱਤਾਂ ਨੂੰ ਵਿੱਚ ਬਿਠਾਇਓ, ਬੀਜੀ ਨੂੰ ਵੀ ਬਿਠਾਇਓ ਤੇ ਜੋਬਨ ਨੂੰ ਵੀ, ਵੀ ਭਾਈ ਅਸੀਂ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ। ਜੇ ਤੁਸੀਂ ਆਹ ਕੁਛ ਕਰਨਾ ਵਾ ਨਾ ਤੇ ਬਥੇਰਾ ਟਾਈਮ ਲੰਘ ਗਿਆ ਸਾਂਝ ਭਿਆਲੀ 'ਚ, ਅੱਡ ਹੋ ਜਾਓ। ਪਰ ਮੈਂ ਆਪਣੀ ਕੁੜੀ ਨੂੰ ਇਹੋ ਜਿਹੀ ਗੱਲ ਨਹੀਂ ਕਰਾਉਣੀ ਮੁੜ ਕੇ। ਮੇਰੇ ਮੂੰਹ ਦੇ ਉੱਤੇ ਹੀ ਕਹਿ ਦਿੱਤਾ ਵਾ, ਇਹ ਜੀਨਾਂ ਪਾ ਕੇ ਜਾਂਦੀ ਆ, ਫਲਾਨ ਵਾ ਢੀਂਗ ਆ, ਕੱਲ ਨੂੰ ਉੱਥੇ ਕੋਈ ਚੰਨ ਚਾੜੂਗੀ। ਪਤਾ ਨਹੀਂ ਕਿੰਨੀ ਵਾਰੀ ਆਹ ਗੱਲ ਕਹਿਤੀ, ਮੈਂ ਤੇ ਤੁਹਾਨੂੰ ਅੱਜ ਤੱਕ ਦੱਸਿਆ ਨਹੀਂ ਆ। ਏਦਾਂ ਚੰਗਾ ਲੱਗਦਾ ਵਾ? ਮਾਸਾ ਜਿੰਨਾ ਬੱਚਾ ਉਹਨੇ ਜੈਸੇ ਕੀ ਪਤਾ ਦੋ ਸਾਲ ਪੜ੍ਹਨਾ, ਹੋਰ ਚਾਰ ਸਾਲ ਪੜ੍ਹਨਾ, ਏਦਾਂ ਤੇ ਜੀਣਾ ਹਰਾਮ ਕਰ ਦੂਗੀ ਕੁੜੀ ਦਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਕਰਦਾ ਵਾਂ ਗੱਲ।
ਸ਼ਾਮ ਨੂੰ ਬਿਠਾਓ ਸਾਰਿਆਂ ਨੂੰ ਤੇ ਇੱਕ ਵਾਰੀ ਗੱਲ ਕਰੋ। ਮੰਨਿਆ ਕਿ ਪਰਿਵਾਰ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਗੱਲ ਨੂੰ ਨਹੀਂ ਚੁੱਕਣਾ ਚਾਹੀਦਾ, ਪਰ ਜਿਹੜੀਆਂ ਗੱਲਾਂ ਕਰਨ ਵਾਲੀਆਂ ਹੁੰਦੀਆਂ ਉਹ ਕਰਨੀਆਂ ਪੈਂਦੀਆਂ ਵਾ।
ਕੋਈ ਗੱਲ ਨਹੀਂ, ਮੈਂ ਕਹਿ ਤਾ ਨਾ ਵੀ ਹੁਣ ਮੈਂ ਗੱਲ ਕਰ ਲੂੰਗਾ। ਤੂੰ ਏਦਾਂ ਕਰ, ਤੂੰ ਪਾਣੀ ਦਾ ਗਲਾਸ ਲਿਆਵਾਂ ਤੂੰ ਮੈਂ ਆਇਆ ਬਾਹਰੋਂ ਧੁੱਪੋਂ।